ਮਈ ਮਹੀਨੇ ਵਿੱਚ ਵਸਤੂ ਅਤੇ ਸੇਵਾ ਕਰ ਟੈਕਸ ਯਾਨੀ ਜੀ ਐਸ ਟੀ ਮਾਲੀਆ ਸਾਲਾਨਾ ਆਧਾਰ ਤੇ ਦਸ ਫੀਸਦ ਵੱਧ ਕੇ ਇੱਕ ਦਸ਼ਮਲਵ ਤਿਹੱਤਰ ਲੱਖ ਕਰੋੜ ਤੋਂ ਪਾਰ ਹੋ ਗਿਆ ਏ। ਪਿਛਲੇ ਮਹੀਨੇ ਅਪ੍ਰੈਲ 'ਚ ਜੀ ਐਸ ਟੀ ਮਾਲੀਆ ਕਲੈਕਸ਼ਨ ਦੋ ਦਸ਼ਮਲਵ ਦਸ ਲੱਖ ਕਰੋੜ ਰੁਪਏ ਦੇ ਰਿਕਾਰਡ ਪੱਧਰ ਤੇ ਪੁੱਜ ਗਿਆ ਸੀ। ਖਜ਼ਾਨਾ ਮੰਤਰਾਲੇ ਵੱਲੋਂ ਸ਼ਨੀਵਾਰ ਨੂੰ ਜਾਰੀ ਬਿਆਨ ਮੁਤਾਬਕ ਮਈ ਮਹੀਨੇ 'ਚ ਜੀ ਐਸ ਟੀ ਦੀ ਕੁੱਲ ਆਮਦਨ ਵਿੱਚ ਦਸ ਫੀਸਦ ਦਾ ਵਾਧਾ ਦਰਜ ਹੋਇਆ ਏ। ਮੰਤਰਾਲਾ ਮੁਤਾਬਕ ਮਈ ਮਹੀਨੇ 'ਚ ਕੁੱਲ ਜੀ ਐਸ ਟੀ ਮਾਲੀਏ 'ਚੋਂ ਕੇਂਦਰੀ ਵਸਤੂ ਅਤੇ ਸੇਵਾ ਕਰ ਬੱਤੀ ਹਜ਼ਾਰ ਚਾਰ ਸੌ ਨੌਂ ਕਰੋੜ ਰੁਪਏ, ਰਾਜ ਵਸਤੂ ਅਤੇ ਸੇਵਾ ਕਰ ਚਾਲੀ ਹਜ਼ਾਰ ਦੋ ਸੌ ਪੈਂਹਠ ਕਰੋੜ ਰੁਪਏ ਅਤੇ ਏਕੀਕ੍ਰਿਤ ਵਸਤੂ ਅਤੇ ਸੇਵਾ ਕਰ ਸਤਾਸੀ ਹਜ਼ਾਰ ਸੱਤ ਸੌ ਇਕਿਆਸੀ ਕਰੋੜ ਰੁਪਏ ਇਕੱਠਾ ਹੋਇਆ ਏ। ਖਜ਼ਾਨਾ ਮੰਤਰਾਲੇ ਅਨੁਸਾਰ ਰਿਫੰਡ ਤੋਂ ਬਾਅਦ ਦੋ ਹਜ਼ਾਰ ਚੌਵੀ ਵਿੱਚ ਸ਼ੁੱਧ ਜੀ ਐਸ ਟੀ ਮਾਲੀਆ ਕਲੈਕਸ਼ਨ ਇੱਕ ਦਸ਼ਮਲਵ ਚੁਤਾਲੀ ਲੱਖ ਕਰੋੜ ਰੁਪਏ ਰਿਹਾ, ਜਿਹੜਾ ਪਿਛਲੇ ਸਾਲ ਮਈ ਨਾਲੋਂ ਛੇ ਦਸ਼ਮਲਵ ਨੌਂ ਫੀਸਦ ਦਾ ਵਾਧਾ ਦਰਸਾਉਂਦਾ ਏ। ਰਿਫੰਡ ਤੋਂ ਬਾਅਦ ਚਾਲੂ ਮਾਲੀ ਸਾਲ 'ਚ ਮਈ ਤੱਕ ਕੁੱਲ ਜੀ ਐਸ ਟੀ ਮਾਲੀਆ ਕਲੈਕਸ਼ਨ ਤਿੰਨ ਦਸ਼ਮਲਵ ਤਿੰਨ ਛੇ ਲੱਖ ਕਰੋੜ ਰੁਪਏ ਰਿਹਾ, ਜਿਹੜਾ ਪਿਛਲੇ ਮਾਲੀ ਸਾਲ ਦੇ ਇਸੇ ਮਿਆਦ ਦੌਰਾਨ ਗਿਆਰਾਂ ਦਸ਼ਮਲਵ ਛੇ ਫੀਸਦ ਜ਼ਿਆਦਾ ਏ।